ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹੋਏ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਮਾਨੀ Goat Farm ਤੇ ਆਪਣੇ ਮਿੱਤਰ ਬਾਈ ਇਮਰਾਨ ਕੋਲ, ਤੇ ਆਜੋ ਗੱਲਬਾਤ ਕਰਦੇ ਹਾਂ। ਬਹੁਤ ਸੋਹਣਾ ਬਾਈ ਹੋਰਾਂ ਦਾ ਫਾਰਮ ਆ, ਬਹੁਤ ਸੋਹਣਾ ਸੈਟਅਪ ਬਣਿਆ ਹੋਇਆ। ਬਾਈ ਹੋਰੀ ਬੱਕਰੇ ਵੀ ਤਿਆਰ ਕਰਦੇ ਨੇ ਤੇ ਜਿਹੜੀ ਇਹਨਾਂ ਕੋਲੇ ਬੱਕਰੀਆਂ ਦੀ ਕਲੈਕਸ਼ਨ ਆ ਉਹ ਵੀ ਬਾਕਮਾਲ ਆ। ਸਾਰੇ ਬਾਈ ਹੋਰਾਂ ਦੇ ਜਾਨਵਰ ਦਿਖਾਵਾਂਗੇ, ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ?
ਕਿੱਦਾਂ ਚੱਲ ਰਿਹਾ ਕੰਮ ਕਾਰ ਆਪਣਾ?
ਬਸ ਵਧੀਆ ਜੀ, ਰੱਬ ਦਾ ਸ਼ੁਕਰ ਆ, ਬਹੁਤ ਵਧੀਆ ਚੱਲ ਰਿਹਾ ਕੰਮ।
ਇਹ ਪਹਿਲਾਂ ਤਾਂ ਆਪਣੇ ਬਾਰੇ ਦੱਸ ਦਿਓ ਵੀਰੇ, ਆਪਣਾ ਨਾਮ, ਲੋਕੇਸ਼ਨ, ਕਿੱਥੇ ਖੜੇ ਆ ਆਪਾਂ?
ਵੀਰੇ ਆਪਾਂ ਮਲੇਰਕੋਟਲੇ ਨਾਭਾ ਰੋਡ ਆਵਾਸਪੁਰਾ।
ਜੀ।
ਠੀਕ ਹੈ ਜੀ, ਆਵਾਸਪੁਰੇ ਆਪਣਾ ਫਾਰਮ।
ਆਪਣਾ ਫਾਰਮ ਮਾਨੀ Goat Farm ਦੇ ਨਾਮ ਤੇ ਹੈ ਜੀ?
ਮਾਨੀ Goat Farm.
ਜੀ ਬਾਈ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਆਪਣਾ ਮੋਬਾਈਲ ਨੰਬਰ ਹੈਗਾ 99157 37588।
ਠੀਕ ਹੈ ਬਾਈ। ਬਾਈ ਕਿੰਨੇ ਸਾਲਾਂ ਤੋਂ ਬੱਕਰੀਆਂ ਦਾ ਸ਼ੌਂਕ ਕਰ ਰਹੇ ਹੋ, ਕਿਵੇਂ ਆਏ ਸੀਗੇ ਇਸ ਪਾਸੇ?
ਪਹਿਲਾਂ ਤਾਂ ਵੀਰੇ 2-4 ਹੀ ਰੱਖਦੇ ਹੁੰਦੇ ਸੀ ਜਾਨਵਰ ਕੁਰਬਾਨੀ ਵਾਸਤੇ। ਹੌਲੀ ਹੌਲੀ ਕਰਦੇ ਬਸ ਵੀਡੀਓ ਦੇਖ ਕੇ ਸ਼ੌਂਕ ਪੈ ਗਿਆ, ਕਰਦੇ ਕਰਦੇ ਫਾਰਮ ਦੀ ਬਣ ਗਈ ਸਲਾਹ, ਬਸ ਤੁਹਾਡੇ ਸਾਹਮਣੇ ਆ ਬਾਕੀ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਸਾਲਾਂ ਦੇ ਵਿੱਚ ਇਹ ਸੈਟਅਪ ਤਿਆਰ ਹੋਇਆ ਜਿਹੜਾ ਹੁਣ ਆਪਾਂ ਦੇਖ ਰਹੇ?
ਇਹ ਬਈ 2 ਸਾਲ ਲੱਗ ਗਏ।
2 ਸਾਲ 'ਚ ਹੀ। ਕਿੰਨੇ ਟੋਟਲ ਕਿੰਨੇ ਜਾਨਵਰ ਨੇ ਛੋਟੇ ਵੱਡੇ ਆਪਣੇ ਕੋਲ?
ਛੋਟੇ ਵੱਡੇ ਵੀਰੇ ਹੈਗੇ ਨੇ ਸਾਰੇ 120 ਕੁ ਜਾਨਵਰ ਹੈਗੇ ਨੇ।
ਐਕਸਟਰੀਆਂ ਦਾ।
ਬਹੁਤ ਵਧੀਆ ਬਾਈ ਕੰਮ, ਕਿਸੇ ਦੇ ਥੱਲੇ ਨਹੀਂ ਹੈਗਾ, ਆਪਦਾ ਕੰਮ ਆ ਇਹ।
ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਵੈਸੇ ਆਪਣੇ ਹੋਰ ਕੀ ਕੀ ਬਿਜ਼ਨਸ ਨੇ ਬਈ, ਉਹ ਵੀ ਥੋੜਾ ਦੱਸ ਦਿਓ ਜੀ।
ਬਈ, ਮੇਰਾ ਜਿਹੜਾ ਬਿਜ਼ਨਸ ਆ ਅਸਲ ਤਾਂ ਕੱਪੜੇ ਦਾ ਸਾਡਾ ਬਿਜ਼ਨਸ, ਐਮਬਰੋਡਰੀ ਵੀ ਹੈ, ਕੱਪੜੇ ਦਾ ਵੀ ਸਾਡਾ ਹੋਲਸੇਲ ਦਾ ਕੰਮ ਆ।
ਜੀ
ਅਤੇ ਇਹ ਸ਼ੌਂਕ ਸੀਗਾ ਬੱਕਰੀਆਂ ਦਾ, ਕੁਰਬਾਨੀ ਵਾਸਤੇ ਪਾਲਦੇ ਹੁੰਦੇ ਸੀਗੇ, ਅਤੇ ਵੀਡੀਓ ਦੇਖ ਕੇ ਸ਼ੌਂਕ ਜਾਗ ਗਿਆ ਅਤੇ ਫਾਰਮ ਦੀ ਬਣ ਗਈ ਸਲਾਹ, ਫਾਰਮ ਕੀਤਾ, ਇਹਦੇ ਵਿੱਚੋਂ ਵੀ ਵਧੀਆ ਹੋ ਰਿਹਾ ਸਾਡਾ।
ਠੀਕ ਹੈ ਜੀ। ਫਾਰਮ ਤੇ ਤੁਸੀਂ ਦੇਖਣ 'ਚ ਪਤਾ ਲੱਗ ਰਿਹਾ ਖਰਚਾ ਕਾਫੀ ਕੀਤਾ ਹਨਾ ਬਾਈ?
ਹਾਂ ਵੀ ਖਰਚਾ ਤਾਂ ਆ ਹੀ ਗਿਆ।
ਠੀਕ ਹੈ ਜੀ। ਤੇ ਹੁਣ ਬੱਕਰੀਆਂ ਦਿਖਾਓਗੇ ਆਪਾਂ, ਜਿਵੇਂ ਬਾਈ ਹੋਰੀ ਇਹ ਫੜੀ ਬੈਠੇ ਨੇ ਬੱਕਰੀਆਂ ਹਨਾ, ਕੀ ਕੀ ਡਿਟੇਲ ਹੈ ਇਹਨਾਂ ਦੀ ਜੀ?
ਹਾਂਜੀ ਹਾਂਜੀ
ਦੱਸਿਓ ਆ ਲੋਹੀ ਬੱਕਰੀ ਬਾਰੇ ਜੀ।
ਬਈ ਲੋਹੀ ਬੱਕਰੀ ਹੈ ਇਹ, 40-41 ਇੰਚ ਇਹਦੀ ਹਾਈਟ ਆ ਅਤੇ ਇਹ 3 ਕੁ ਮਹੀਨਿਆਂ ਦੀ ਗੱਭਣ ਆ।
ਹਾਂਜੀ ਬਾਈ। 3 ਮਹੀਨਿਆਂ ਦੀ ਹੁਣ ਗੱਭਣ ਆਪਣੇ ਆਪਦੇ ਬੱਕਰੇ ਤੋਂ ਹੀ ਹੈ ਜੀ?
ਹਾਂ, ਆਪਣੇ ਬੱਕਰੇ ਦੀ ਆ, ਬੱਕਰਾ ਵੀ ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ। ਕਿੰਨਵੇਂ ਸੂਏ ਆ ਬਾਈ ਹੁਣ ਇਹਨੇ ਸੂਣਾ ਹੈਗਾ?
ਬਈ ਇਹ ਤੀਜਾ ਚੌਥਾ ਸੂਆ ਹੈਗਾ।
ਠੀਕ ਹੈ ਜੀ। ਤੇ ਤੁਸੀਂ ਕਿੱਥੋਂ ਲਈ ਸੀ ਬੱਕਰੀ, ਕਿਹੜੀ ਲਾਈਨ ਦੀ ਹੈ ਜੀ ਇਹ?
ਬਈ ਲੈਣ ਇਹ ਮੁੱਲਾਪੁਰ ਤੋਂ ਲੈਤੀ ਸੀ, ਬੰਦੇ ਆਪਣੇ ਉਹ ਨੇ ਪ੍ਰੇਮੀ, ਉਹਨਾਂ ਤੋਂ ਲਈ ਸੀ ਸ਼ਾਇਦ, ਧਿਆਨ 'ਚ ਨਹੀਂ ਮੇਰੇ ਪੱਕਾ।
ਅੱਛਾ, ਠੀਕ ਹੈ ਬਾਈ।
ਹਾਂ,
ਬੱਕਰੀ ਬਾਈ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਆ ਹਨਾ।
ਬੋਡੀ weight ਵੀ ਬਈ ਇਹਦਾ ਬਹੁਤ ਆ।
ਹਾਂ, ਵੱਡੇ ਫਰੇਮ ਦੇ ਵਿੱਚ ਆ ਬਾਈ ਬੱਕਰੀ। ਤੇ ਇਹ ਚਿੱਟੀ ਬੱਕਰੀ ਬਾਈ?
ਚਿੱਟੀ ਬੱਕਰੀ ਬਾਈ ਆਪਾਂ ਨੇ ਲੈਤੀ ਛਪਾਰ ਦੇ ਮੇਲੇ ਤੇ।
ਛਪਾਰ ਦੇ ਮੇਲੇ ਤੇ, ਗੁਲਾਬੀ ਸਕਿਨ ਦੇ ਵਿੱਚ ਆ ਬਈ ਹਨਾ।
ਹਾਂ ਹਾਂ ਬਾਈ।
ਇਹਦੀ ਕੀ ਡਿਟੇਲ ਹੈ ਜੀ?
ਬਾਈ ਇਹਦਾ ਇਹ ਤਿੰਨ ਸੂਏ ਦੇ ਤੇ ਚੌਥੀ ਵੇਲੀ ਇਹ ਗੱਭਣ ਆ ਹੁਣ ਫੇਰ।
ਅੱਛਾ ਜੀ।
ਇਹ ਲਈ ਸੀਗੀ ਆਪਾਂ ਨੇ ਜਰਗ ਦੇ ਮੇਲੇ ਤੇ।
ਜਰਗ ਦੇ ਮੇਲੇ ਤੇ।
ਹਾਂ ਬਾਈ।
ਠੀਕ ਹੈ ਬਾਈ। ਬੱਚੇ ਕਿਵੇਂ ਦੇ ਦਿੰਦੀ ਹੈ ਬਾਈ ਇਹ?
ਬੱਚੇ ਬਾਈ ਇਹਦੇ ਬਹੁਤ ਸੋਹਣੇ ਨੇ, ਮੈਂ ਤੁਹਾਨੂੰ ਦਿਖਾਉਣਾ ਬੱਚੇ।
ਦਿਖਾਇਓ ਬਾਈ, ਬੱਚਾ ਇਹਦਾ ਇੱਥੇ ਫਿਰਦਾ ਵੀ ਸੀ ਹਨਾ।
ਹਾਂ ਬਾਈ।
ਜਿਹੜਾ ਤੁਸੀਂ ਕਹਿੰਦੇ ਸੀ ਇੱਕ ਬੱਚੇ ਦੇ ਵਿੱਚ ਹੈਗਾ, ਕਿੰਨੇ ਕੁ ਦਾ ਵਿਕ ਜਾਂਦਾ ਇਹ ਜੀ ਬੱਕਰੀ ਦਾ ਬੱਚਾ ਜੀ?
ਬਈ ਕੁਆਲਿਟੀ ਤੇ ਹੁੰਦਾ ਬੱਕਰੇ ਦੇ, ਜਿਹੋ ਜਿਹਾ ਬੱਕਰਾ ਛੱਡਾਂਗੇ ਹਨਾ, ਉਹੋ ਜਿਹੀ ਬੱਚੇ ਦਊਗੀ, ਫਿਰ ਉਹੋ ਜਿਹੀ ਮੁੱਲ ਹੋਊਗਾ।
ਹੂੰ, ਠੀਕ ਹੈ ਬਾਈ।
ਹਾਂ,
ਤੇ ਬੱਕਰੀਆਂ ਬਾਈ ਕੋਲੇ ਸਾਰੀਆਂ ਹੀ ਬਹੁਤ ਸੋਹਣੀਆਂ ਨੇ।
ਹੁਣ ਜੇ ਮੀਡੀਅਮ ਜੇ ਬਹੁਤ ਕ੍ਰੋਸ ਕਰਾ ਲਈਏ, ਉਹੋ ਜਿਹੀ ਬੱਚੇ ਆ ਜਾਣਗੇ।
ਆਹ ਬੱਚਾ ਜਿਹਦਾ, ਆਹ ਦੇਖੋ ਜੀ, ਪੱਠ ਆ ਬਾਈ ਇਹਦੀ ਹਨਾ,
ਆਹ ਦੇਖੋ ਬਾਈ, ਇਹ ਬਾਈ 4 ਕੁ ਮਹੀਨੇ ਦੀ ਪੱਠ ਆ।
4 ਮਹੀਨਿਆਂ ਦੀ ਪੱਠ ਆ ਬਾਈ।
ਹਾਂ ਬਾਈ।
ਇਹ ਵੀ ਗੁਲਾਬੀ ਸਕਿਨ ਦੇ ਵਿੱਚ ਆ, ਦੇਖੋ ਬਾਈ।
ਹਾਂ, ਇੱਕ ਇਹਦੀ ਪੱਠ ਹੋਰ ਆ, ਉਹ ਲਿਆਈਓ।
ਬਾਈ ਇਹ ਸੇਲ ਤਾਂ ਨਹੀਂ ਕਰਦੇ ਪੱਠ?
ਨਹੀਂ ਬਾਈ, ਇਹ ਤਾਂ ਰੱਖਾਂਗੇ ਆਪਾਂ ਫਿਲਹਾਲ ਪੱਠਾਂ ਦਾ, ਪਰ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਦੇ ਸੇਲ ਕਰ ਦਾਂਗੇ।
ਅੱਛਾ, ਠੀਕ ਹੈ ਜੀ, ਠੀਕ ਹੈ ਬਾਈ। ਬਾਕੀ ਬਾਈ ਵੀਡੀਓ ਦੇਖਦੇ ਰਹੋ ਪੂਰੀ, ਜਿਹੜੇ ਜਿਹੜੇ ਜਾਨਵਰ ਬਾਈ ਹੋਰੀ ਦਿਖਾਉਣਗੇ ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਫੋਨ ਤੇ ਗੱਲਬਾਤ ਕਰਕੇ ਕੋਈ ਵੀ ਬੱਕਰੀ ਖਰੀਦ ਸਕਦੇ ਹੋ। ਜਿਹੜੀਆਂ ਕੋਈ ਪੱਠਾਂ ਹੈਗੀਆਂ ਬਾਈ ਹੋਰਾਂ ਨੇ ਰੱਖੀਆਂ ਨੇ ਹਨਾ। ਤੇ ਆਹ ਦੇਖੋ ਇਹਦੀ ਪੱਠ, ਇਹ ਵੀ ਇਸੇ ਦੀ ਹੈ ਜੀ।
ਆਹ ਲਓ ਬਾਈ, ਇਹਦੀ ਮਾਂ ਬਾਈ ਉੱਧਰ ਆ।
ਅੱਛਾ, ਇਹ ਹੋਰ ਬੱਕਰੀ ਦੀ ਹੈ ਬਾਈ।
ਹਾਂ
ਕੁਆਲਟੀਆਂ ਚੈੱਕ ਕਰੋ ਬਾਈ, ਕੰਨ ਬਾਈ ਬਹੁਤ ਲੰਬਾ ਇਹਦਾ ਹਨਾ। ਲਓ ਜੀ ਦੇਖੋ ਬਾਈ, ਇਹ ਵੀ ਗੁਲਾਬੀ ਚਮੜੀ ਦੇ ਵਿੱਚ ਆ ਬਾਈ। ਦੰਦਾਂ ਤੋਂ ਕਿਵੇਂ ਆ ਇਹ?
ਬਾਈ, ਇਹ ਹੁਣ ਦੋ ਦੰਦ ਚੱਕੇ ਨੇ ਇਹਨੇ।
ਹਾਂ, ਹਜੇ ਚੱਕੇ ਨੇ ਦੋ ਦੰਦ ਹਨਾ ਜੀ।
ਹਾਂ, ਹਫਤਾ ਕੀ ਹੋਇਆ ਦੋ ਦੰਦ ਹੋਈ ਨੂੰ।
ਹਾਈਟ ਹੁਈਟ ਵੀ ਸੋਹਣੀ ਕਰ ਗਈ, ਬਾਕੀ ਕੁਆਲਟੀਆਂ ਦੇਖੋ ਜੀ। ਤੇ ਬਾਈ ਇਹ ਪੱਠ ਨਹੀਂ ਮੰਗੀ ਕਿਸੇ ਨੇ ਤੁਹਾਡੇ ਤੋਂ?
ਮੰਗੀ ਤਾਂ ਵੀਰੇ ਬਹੁਤ ਜਾਣਿਆਂ ਨੇ ਆ, ਪਰ ਆਪ ਵੀ ਸ਼ੌਂਕ ਆ ਹੁਣ।
ਅੱਛਾ ਜੀ, ਸੇਲ ਨਹੀਂ ਕਰਦੇ ਇਹ ਪੱਠ।
ਹਾਂ, ਰੱਖਾਂਗੇ ਬਾਈ, ਇਹਦੇ ਬੱਚੇ ਬੁੱਚੇ ਲਵਾਂਗੇ, ਫਿਰ ਗਾਹਾਂ ਦੇਖਾਂਗੇ।
ਠੀਕ ਹੈ ਜੀ। ਤੁਸੀਂ ਕਿੰਨੀ ਉਮਰ ਦੀ ਪੱਠ ਕ੍ਰੋਸ ਕਰਾਉਣੇ ਹੋ ਫਸਟ ਟਾਈਮ ਬਾਈ?
ਬਾਈ 4 ਕੁ ਦੰਦ ਹੋਵੇ ਘੱਟੋ ਘੱਟ।
4 ਦੰਦ। ਲਓ ਬਾਈ ਦੇਖੋ।
ਬਾਕੀ ਬੱਕਰੀ ਦੀ ਕੱਦ ਕਾਠੀ ਹੁੰਦੀ ਆ, ਠੀਕ ਆ, ਹੁਣ ਵਿੱਚ ਹੁੰਦੀਆਂ ਨੇ ਕੱਦ ਹੀ ਨਹੀਂ ਕਰਨਾ, ਉਹ ਦਰਮਿਆਨੀ ਜੀ ਕਰਵਾ ਦਈਦੀ ਆ ਗੱਭਣ।
ਹਾਂਜੀ। ਹੂੰ,
ਜਿਹੜੀ ਆਪਾਂ ਨੂੰ ਲੱਗਦੀ ਆ ਵੀ ਇਹ ਕੱਦ ਕਾਠੀ ਵਧੀਆ ਲੈ ਕੇ ਜਾਊਗੀ, ਫਿਰ ਉਹ ਆਪਾਂ 4 ਜਾਂ 6 ਦੰਦ ਤੱਕ।
ਠੀਕ ਹੈ ਜੀ। ਹਾਂਜੀ। ਲਓ ਜੀ ਦੇਖੋ ਬਾਈ, ਕੁਆਲਿਟੀ ਪੱਠ ਦੀ ਬਹੁਤ ਸ਼ਾਨਦਾਰ ਆ, ਗੁਲਾਬੀ ਚਮੜੀ ਦੇ ਵਿੱਚ ਲਾਲ ਡੱਬੀ ਪੱਠ ਆ ਹਨਾ।
ਹਾਂ
ਤੇ ਇਹ ਨਾਟ ਫੋਰ ਸੇਲ ਆ ਜੀ, ਇਹਦੇ ਲਈ ਕੋਈ ਫੋਨ ਨਾ ਕਰੇ। ਬਾਕੀ ਬਈ ਹੋਰ ਦਿਖਾਇਓ ਬੱਕਰੀਆਂ। ਇਹ ਵੀ ਪੱਠ ਆ ਗਈ ਜੀ।
ਹਾਂ ਬਾਈ, ਇਹ ਵੀ ਪੱਠ।
ਇਹ ਕੀ ਡਿਟੇਲ ਆ ਬਈ ਇਹਦੀ?
ਬਾਈ ਇਹ ਹਜੇ ਖੀਰੀ ਆ।
ਅੱਛਾ ਜੀ। ਇਹ ਸੇਲ ਆ ਕਿ ਨਾਟ ਫੋਰ ਸੇਲ ਆ ਜੀ?
ਇਹ ਆਪਣੀ ਬਾਈ ਇਹ ਹਜੇ ਪੱਠਾਂ ਦਾ ਆਪਾਂ ਰੱਖਾਂਗੇ ਤਕਰੀਬਨ, ਜਿਹੜੇ ਵੇਚਣ ਵਾਲੇ ਸੀ ਉਹ ਪਹਿਲਾਂ ਵੇਚਤੇ ਮੈਨੇ ਕੁਝ ਜਾਨਵਰ, ਇਹਨਾਂ ਦੇ ਬੱਚੇ ਲੈਣੇ ਨੇ ਆਪਾਂ ਨੇ ਗਾਹਾਂ।
ਹਾਂਜੀ, ਠੀਕ ਹੈ ਬਾਈ। ਤੇ ਇੱਕ ਤੁਹਾਡੇ ਪਿੱਛੇ ਬਈ ਕਾਲੀ ਪੱਠ ਫਿਰਦੀ ਆ ਹਨਾ, ਇਹ ਵੀ ਬਹੁਤ ਸੋਹਣੇ ਫਰੇਮ ਦੇ ਵਿੱਚ ਆ, ਦੇਖੋ।
ਹਾਂ ਬਾਈ, ਇਹ ਵੀ ਆਪਣੇ ਬੱਕਰੇ ਦੀ।
ਇਹ ਵੀ ਆਪਣੇ ਬੱਕਰੇ ਦੇ ਕਾਲੇ ਦੀ ਹੈ ਜੀ।
ਹਾਂ ਹਾਂ ਬਾਈ, ਕਾਲੇ ਦੀ
ਲਓ ਜੀ ਦੇਖੋ ਹਨਾ, ਬਹੁਤ ਸੋਹਣੀ ਪੱਠ ਆ ਬਾਈ, ਪੂਰੇ ਭਾਰੇ ਸਰੀਰ ਦੀ ਪੱਠ ਆ। ਕਿੰਨੀ ਉਮਰ ਹੈ ਇਹਦੀ ਬਾਈ?
ਬਾਈ, ਇਹ ਹੈਗੀ 4 ਕੁ ਮਹੀਨਿਆਂ ਦੀ।
4 ਮਹੀਨਿਆਂ ਦੀ ਪੱਠ ਆ ਬਾਈ ਹਨਾ, ਬਿਲਕੁਲ ਬੱਕਰੇ ਵਰਗੀ ਆ। ਕੰਨ ਕੁੰਨ ਬੜਾ ਚੌੜਾ, ਦੇਖੋ ਨੇੜੇ ਆ ਕੇ ਦਿਖਾਉਣੇ ਤੁਸੀਂ, ਇਹਦਾ ਕੰਨ ਦੇਖੋ ਬਾਈ,
ਇਹਦਾ ਬਾਪ ਖੜਾ, ਤੁਹਾਨੂੰ ਦਿਖਾਉਣੇ ਆ ਜੀ।
ਚਾਮੜੀ ਬਾਈ ਪੂਰੀ ਪਤਲੀ ਹੈ ਇਹਦੀ।
ਲਓ ਜੀ। ਆਪਾਂ ਨੂੰ ਬਈ ਜ਼ਿਆਦਾ ਕਿਸ ਤਰ੍ਹਾਂ ਦੇ ਜਾਨਵਰਾਂ ਦਾ ਸ਼ੌਂਕ ਆ? ਬੀਟਲ ਦੇ ਵਿੱਚ ਵੀ ਬਹੁਤ ਕੁਆਲਿਟੀਆਂ ਹੁੰਦੀਆਂ, ਤੁਹਾਨੂੰ ਕਿੱਦਾਂ ਦੀ?
ਬਈ ਬੀਟਲ ਦੇ ਵਿੱਚ ਕੱਦ ਕਾਠੀ ਹੋਵੇ, ਸਿੰਗੀ ਦੀ ਕੁਆਲਿਟੀ ਹੋਵੇ, ਅੱਖ ਦੀ ਕੁਆਲਿਟੀ ਹੋਵੇ ਔਰ ਇਹਦੀ ਸਕਿਨ ਜਿਹੜੀ ਹੁੰਦੀ ਹੈ ਇਹਦੀ ਕੁਆਲਿਟੀ ਚਮਕਦਾਰ ਹੋਵੇ ਵਧੀਆ।
ਹਾਂਜੀ, ਠੀਕ ਹੈ ਜੀ।
ਹਾਂ, ਜਾਨਵਰ ਜਚਣਾ ਚਾਹੀਦਾ।
ਸਨੱਖ ਪੁਣੇ 'ਚ ਵੀ ਵਧੀਆ ਹੋਵੇ ਹਨਾ।
ਹਾਂ ਹਾਂ ਜੀ ਹਾਂ, ਮਾੜਾ ਰੱਖ ਲਓ ਬਾਈ ਉਹਨੇ ਵੀ ਉਨੀ ਖਾਣਾ, ਚੰਗਾ ਰੱਖ ਲਓਗੇ ਉਹਨੇ ਵੀ ਉਨੀ ਖਾਣਾ।
ਲਓ ਬਈ। ਬਾਕੀ ਬਾਈ ਹੋਰਾਂ ਦੀ ਸੰਭਾਲ ਬਹੁਤ ਆ। ਆ ਦੇਖ ਲਓ ਤੁਸੀਂ, ਜੰਡ ਪੱਤੀ ਆ ਹਨਾ, ਹੁਣ ਇਹਨਾਂ ਨੇ ਪਾਈ ਆ, ਸਾਰੀ ਵਿਹਲੀ ਕਰਤੀ ਖੁਰਨੀ ਬੱਕਰੀਆਂ ਨੇ। ਜੰਡ ਪੱਤੀ ਫੀਡ ਦਾ ਇਹਨਾਂ ਦਾ ਆਪਦਾ ਕੰਮ ਆ ਬਈ।
ਲਿਆਓ ਜੀ।
ਬਾਈ ਬੱਕਰੀਆਂ ਦਿਖਾਇਓ ਹੋਰ, ਵਧੀਆ ਸ਼ੌਂਕ ਕਰਾ ਦਿਓ ਬਈ। ਬਹੁਤ ਸ਼ਾਨਦਾਰ ਦੋ ਪੱਠਾਂ ਹੋਰ ਦਿਖਾਉਣੀਆਂ ਨੇ। ਤੇ ਇਹ ਬਈ ਆਪਣੇ ਘਰ ਦੀਆਂ ਹੀ ਨੇ?
ਹਾਂ ਬਈ, ਮੇਰੇ ਲਈ ਬਰੀਡਰ ਤਿੰਨ ਨੇ ਅਲੱਗ-ਅਲੱਗ, ਸਾਰਿਆਂ ਦੀ ਹਜੇ ਲੈ ਰਹੇ ਹਾਂ ਰਿਜ਼ਲਟ ਵੀ ਕਿਹੜਾ ਕਿਵੇਂ ਦੇ ਰਿਹਾ।
ਅੱਛਾ ਜੀ। ਹਾਂਜੀ।
ਹਾਂ, ਜਿਹੜੇ ਪਹਿਲਾਂ ਦਿਖਾਏ ਨੇ ਉਹ ਹੋਰ ਬੱਕਰੇ ਦੇ ਨੇ, ਇਹ ਜਿਹੜੀਆਂ ਦਿਖਾ ਰਹੇ ਹਾਂ ਪੱਠਾਂ ਇਹ ਹੋਰ ਬੱਕਰੇ ਦੀਆਂ।
ਇਹਨਾਂ ਦਾ ਬਾਪ ਕਿਹੜੇ ਰੰਗ ਦਾ ਜੀ?
ਇਹਨਾਂ ਦਾ ਬਾਪ ਬਾਈ ਹੈਗਾ ਤਾਂ ਕਾਲੇ ਰੰਗ ਦਾ, ਮਾਂ ਇਹਦੀ ਹੈਗੀ ਚਿੱਟੀ ਤੇ ਕਾਲੀ, ਇਹਦੀ ਮਾਂ ਹੈਗੀ ਲਾਲ।
ਹਾਂਜੀ। ਅੱਛਾ, ਲਾਲ ਲੋਹੀ।
ਹਾਂ, ਇਹ ਤਾਂ ਆਪਦੇ ਬਾਪ ਤੇ ਗਈ ਆ, ਇਹ ਆਪਦੀ ਮਾਂ ਤੇ ਚਲੀ ਗਈ।
ਠੀਕ ਹੈ ਜੀ। ਦੇਖੋ ਬਈ ਫੇਸ ਦੀ ਕੁਆਲਿਟੀ ਆ ਨਾ, ਬਰੀਕ ਸਿੰਗੀ ਦੀ ਆ, ਬਹੁਤ ਸੋਹਣੀ ਪੱਠ ਆ ਬਈ।
ਇਹ ਹਜੇ ਬਈ ਹੈਗੀ ਇਹ 4 ਮਹੀਨਿਆਂ ਦੀ ਹੈ।
4 ਮਹੀਨਿਆਂ ਦੀ ਹੈ ਜੀ। ਆਹ ਦੇਖੋ ਬਈ, ਆਹ ਪੱਠਾਂ ਵੀ ਬਹੁਤ ਟੌਪ ਆ ਬੱਕਰੀਆਂ ਤੁਹਾਨੂੰ। ਆਹ ਦੇਖੋ ਬਈ, ਡਿਫਰੈਂਟ ਜਿਹਾ ਕਲਰ ਆ ਬਈ, ਬਹੁਤ ਸੋਹਣੀ ਲਾਲ ਭੂਰੀ ਪੱਠ ਆ। ਕੀ ਡਿਟੇਲ ਆ ਬਈ ਇਹਦੀ?
ਬਈ ਇਹ 4 ਸੂਏ ਨੇ ਦੇਤੇ, ਹੁਣ ਪੰਜਵੇਂ ਸੂਏ ਨੂੰ ਇਹ ਲਗਭਗ ਤਿਆਰ ਆ।
ਅੱਛਾ ਜੀ।
ਹਾਂ, ਇਹ ਲਊਗੀ 20 ਕੁ ਦਿਨ।
20 ਕੁ ਦਿਨ ਲਊਗੀ, ਸੂਣ ਵਾਲੀ ਆ।
ਹਾਂ, 20-25 ਦਿਨ ਲਊਗੀ।
ਲਓ ਜੀ, ਕੁਆਲਟੀਆਂ ਚੈੱਕ ਕਰੋ ਬਈ। ਬੱਚੇ ਬਈ ਕਿਵੇਂ ਦੇ ਪਾਉਂਦੀ ਆ ਇਹ?
ਇਹਦੇ ਬਈ ਇਹਦੇ ਬੱਚੇ ਬਹੁਤ ਸੋਹਣੇ ਹੁੰਦੇ ਨੇ, ਕੰਨ ਬਹੁਤ ਬੜਾ ਬੱਕਰੀ ਨੂੰ ਲੱਗਿਆ ਹੋਇਆ।
ਜਾਤ ਵਾਲੀ ਬੱਕਰੀ ਆ ਬਈ ਹਨਾ।
ਹਾਂ,
ਜਿਵੇਂ ਹੁੰਦਾ ਨਾ ਜ਼ਿਆਦੇ ਕੱਦ ਵਾਲੀਆਂ ਕਈ ਵਾਰੀ ਬੱਕਰੀਆਂ ਰਿਜ਼ਲਟ ਨਹੀਂ ਦਿੰਦੀਆਂ, ਇਹਦੀ ਹਾਈਟ ਵੀ ਨਾਰਮਲ ਆ।
ਇਹਦੇ ਬੱਕਰੇ ਸੀਗੇ, ਇੱਕ ਬੱਕਰਾ ਇੱਕ ਬੱਕਰੀ, ਖੀਰੇ ਬੱਚੇ ਨਹੀਂ, ਇਹਦੀ ਮਾਂ ਤੋਂ ਪਲੱਸ ਕੱਦ ਕਰ ਲਿਆ ਸੀਗਾ।
ਠੀਕ ਹੈ ਬਈ।
ਕੋਈ ਜ਼ਰੂਰੀ ਨਹੀਂ ਹੈਗਾ ਵੀ ਬੱਕਰੀ ਮਧਰੀ ਆ, ਅਸਲ ਤਾਂ ਬਾਪ ਤੇ ਲੈ ਕੇ ਜਾਂਦੇ ਨੇ ਜਿਹੜਾ ਮੇਲੇ ਬੱਕਰਾ।
ਹਾਂਜੀ ਹਾਂਜੀ। ਫਰੇਮ ਬਹੁਤ ਸੋਹਣਾ ਬੱਕਰੀ ਦਾ ਬਈ ਹਨਾ, ਤੇ ਜਿਹੜੀ ਫੇਸ ਦੀ ਕੁਆਲਿਟੀ ਆ, ਕੰਨ ਕੁੰਨ ਬਹੁਤ ਸੋਹਣਾ ਲੱਗਿਆ।
ਹਾਂ ਬਾਈ, ਕੰਨ, ਸਿੰਗੀ, ਅੱਖ ਬਾਈ ਤੇ ਕਲਰ ਬਹੁਤ ਸੋਹਣਾ।
ਹਾਂ, ਹੁਣ ਕਿਹੜੇ ਬੱਕਰੇ ਤੋਂ ਕ੍ਰੋਸ ਆ ਬਈ ਇਹ?
ਇਹ ਆਪਣੇ ਕਾਲੇ ਬੱਕਰੇ ਤੋਂ ਕਰੋਸ ਆ ਵੀਰੇ, ਬੜੇ ਕੰਨਾਂ ਵਾਲੇ ਤੋਂ।
ਕਾਲੇ ਤੋਂ। ਠੀਕ ਹੈ ਜੀ। ਲਓ ਬਈ, ਇੱਕ ਜੈਡ ਬਲੈਕ ਦਿਖਾਉਣੇ ਆ ਤੁਹਾਨੂੰ। ਪੱਠਾਂ ਬਾਈ ਲਵੇ ਜਿੰਨੀਆਂ ਵੀ ਹੈਗੀਆਂ ਚੰਗੀਆਂ ਦੁੱਧ ਵਾਲੀਆਂ ਬੱਕਰੀਆਂ ਰੱਖੀਆਂ ਨੇ ਚੁਣ ਕੇ ਇਹਨਾਂ ਨੇ।
ਲੈ ਬਈ।
ਇਹਦੀ ਕੀ ਡਿਟੇਲ ਹੈ ਜੀ?
ਬਈ ਇਹ 4 ਦੰਦ ਆ, ਇਹ ਹੁਣ ਕਰੋਸ ਕਰਾਈ ਆ, 2.5-3 ਮਹੀਨਿਆਂ ਦੀ ਹੈਗੀ ਗੱਭਣ, ਪਲੂਨ ਨੇ ਸਿਉਣਾ ਨੇ।
ਹਾਂਜੀ, ਠੀਕ ਹੈ ਜੀ। ਅੱਛਾ, ਪਹਿਲਾਂ ਨਹੀਂ ਸੂਣਾ ਹਨਾ।
ਹਾਂ ਬਾਈ,
ਲੇਵਾ ਲੂਆ ਬਹੁਤ ਸੋਹਣਾ ਕੱਢੀ ਆਉਂਦੀ ਹੈ ਬਈ ਹਨਾ।
ਹਜੇ ਤਾਂ ਬਈ ਇਹ 2.5-3 ਮਹੀਨਿਆਂ ਦੀ ਗੱਭਣ ਆ ਬਸ
ਲਓ ਜੀ, ਦੇਖੋ ਬਈ, ਦੁੱਧ ਵਾਲੀ ਬੱਕਰੀ ਬਣੂਗੀ ਪੂਰੀ। ਕਾਲੇ ਤੋਂ ਹੀ ਇਹ ਵੀ ਕ੍ਰੋਸ ਆ ਜੀ?
ਇਹਦੀ। ਹਾਂ ਬਾਈ, ਕਾਲੇ ਤੋਂ।
ਠੀਕ ਹੈ ਬਈ। ਇਹਦੀ ਮਾਂ ਕਿਹੋ ਜਿਹੀ ਸੀਗੀ ਬਈ ਆਪ?
ਇਹਦੀ ਮਾਂ ਹੈਗੀ ਦੀ ਵੀਰੇ ਕਾਲੇ ਰੰਗ ਦੀ।
ਕਾਲੇ ਰੰਗ ਦੀ। ਬਹੁਤ ਸੋਹਣੀ ਬਈ, ਤੋੜ ਕੇ ਦਿਖਾਇਓ ਮਾੜੀ ਜੀ। ਪਲੂਨ ਨੇ ਸੂਣਾ ਬਈ ਹਜੇ, ਤੇ ਲੇਵਾ ਲੂਆ ਦੇਖੋ ਕਿੰਨਾ ਸੋਹਣਾ ਕੱਢ ਰਹੀ।
ਬਾਈ ਇਹਦੀ ਹੈਗੀ ਹਾਈਟ 40 ਦੇ ਲਗਭਗ, 38-40 ਹੈਗੀ ਆ।
ਹਾਂ, ਹਾਈਟ ਹੂਈਟ ਬਹੁਤ ਸੋਹਣੀ ਹੈ ਬਈ। ਬਾਕੀ ਹਜੇ ਕਰੂਗੀ, ਹੋਰ ਵੀ ਕਰੂਗੀ।
ਹਾਂ ਹਾਂ, ਹਜੇ ਕਰੂਗੀ ਵੀਰੇ ਹਾਈਟ।
ਦੇਖੋ ਜੀ, ਬਹੁਤ ਸੋਹਣੀਆਂ ਬੱਕਰੀਆਂ ਨੇ ਬਾਈ ਸਾਰੀਆਂ ਬਾਈ ਕੋਲ। ਲਓ ਜੀ, ਆਹ ਲਾਲ ਡੱਬੀ ਪੱਠ ਆ ਗਈ ਹੈ ਨਾ ਜੀ। ਦੇਖੋ ਬਾਈ, ਕੁਆਲਿਟੀ ਚੈੱਕ ਕਰੋ, ਚਿੱਟੀ ਅੱਖ ਦੇ ਵਿੱਚ। ਹਾਂ, ਇਹ ਬਾਈ ਚਿੱਟੀ ਬੱਕਰੀ ਦੀ ਆ ਗਈ।
ਇਹ ਜਿਹੜੀ ਚਿੱਟੀ ਬੱਕਰੀ ਬਾਈ ਤੁਹਾਨੂੰ ਪਹਿਲਾਂ ਦਿਖਾਈ ਸੀ ਨਾ, ਉਹਦੀ ਪੱਠ ਆ।
ਅੱਛਾ ਜੀ, ਕਿੰਨੇ ਟਾਈਮ ਦੀ ਹੋ ਗਈ ਹੈ ਜੀ ਇਹ?
ਇਹ ਬਾਈ ਹੈਗੀ 8 ਕੁ ਮਹੀਨਿਆਂ ਦੀ ਪੱਠ ਹੈ, ਖੀਰੀ ਹੈ।
8 ਮਹੀਨਿਆਂ ਦੀ ਖੀਰੀ ਹੈ ਜੀ। ਲਓ ਜੀ, ਦੇਖੋ ਬਾਈ, ਇਹ ਤਾਂ ਨਹੀਂ ਬਾਈ ਸੇਲ?
ਨਹੀਂ ਬਾਈ, ਇਹ ਤਾਂ ਰੱਖਾਂਗੇ ਪੱਠਾਂ ਦਾ ਫਿਲਹਾਲ।
ਇਹ ਰੱਖੀਆਂ ਹੋਈਆਂ ਨੇ, ਇਹ ਤਾਂ ਹੀਰੇ ਨੇ ਹਨਾ। ਲਓ ਬਾਈ, ਕੁਆਲਟੀਆਂ ਦੇਖੋ। ਇਹਦਾ ਬਾਪ ਕਿਹੋ ਜਿਹਾ ਸੀਗਾ ਬੱਕਰਾ ਜੀ?
ਆਉਂਦੇ ਤਾਂ ਜਗਮੀਤ ਬਹੁਤ ਨੇ। ਹੈ ਬਾਈ, ਇਹਦਾ ਵਾਈਟ, ਇਹਦਾ ਬਾਪ ਦੀਗਾ ਵੀਰੇ, ਬੱਕਰੀ ਤਾਂ ਹੈਗੀ ਚਿੱਟੇ ਰੰਗ ਦੀ ਵਾਈਟ, ਬਾਪ ਦੀਗਾ ਇਹਦਾ ਲੋਹੇ ਰੰਗ।
ਬਾਪ ਕਿੱਦਾਂ ਦਾ ਸੀ ਇਹਦਾ? ਹਾਂਜੀ, ਲੋਹੇ ਰੰਗ।
ਹਾਂ, ਲੋਹੇ ਰੰਗਾ ਜਿਹੇ ਜਿਹਾ ਰੰਗ ਇਹਦੇ ਵਿੱਚ।
ਦੇਖੋ ਬਈ, ਬਹੁਤ ਸੋਹਣਾ ਕੰਬੀਨੇਸ਼ਨ ਆਇਆ, ਕਲਰ ਕੰਬੀਨੇਸ਼ਨ ਬਹੁਤ ਘੱਟ ਆ। ਲਾਲ ਡੱਬਾ ਰੰਗ ਹਮੇਸ਼ਾ ਤੋਂ ਹੀ ਪਸੰਦ ਰਿਹਾ ਵਪਾਰੀਆਂ ਦਾ ਵੀ ਤੇ ਜਿਹੜੇ ਘਰਾਂ ਦੇ ਵਿੱਚ ਸ਼ੌਂਕ ਕਰਦੇ ਨੇ ਬੱਕਰੀਆਂ ਦਾ, ਇਹ ਰੰਗ ਨੂੰ ਬਹੁਤ ਲੋਕ ਪਸੰਦ ਕਰਦੇ ਨੇ।
ਇਹਦਾ
ਲਓ ਜੀ, ਦੇਖੋ ਬਈ, ਬਾਕੀ ਹੋਰ ਵੀ ਦਿਖਾਉਣੇ ਆ ਬੱਕਰੀਆਂ ਤੁਹਾਨੂੰ। ਵੱਡੇ ਫਰੇਮ ਦੀਆਂ ਬੱਕਰੀਆਂ ਨੇ ਸਾਰੀਆਂ ਬਾਈ ਹੋਰਾਂ ਕੋਲੇ ਜਿੰਨੀਆਂ ਵੀ ਹੈਗੀਆਂ ਨੇ। ਹੁਣ ਦਿਖਾਉਣੇ ਆ ਬਈ ਕਾਲੀਆਂ ਬੱਕਰੀਆਂ ਦੀ ਕਲੈਕਸ਼ਨ ਹੈ ਨਾ, ਕਾਲੀਆਂ ਪੱਠਾਂ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ। ਦੱਸਿਓ ਬਈ ਇਹਦੀ ਡਿਟੇਲ ਕੀ ਹੈਗੀ ਆ।
ਬਈ ਇਹ ਚਾਰ ਦੰਦ ਹੋਈ ਆ ਹੁਣ, ਪਰ ਗੱਬਣ ਤਾਂ ਨਹੀਂ ਹਜੇ ਕਰਾਈ ਹੈਗੀ, ਹਜੇ ਕਰਾਵਾਂਗੇ ਗੱਬਣ।
ਹਾਂਜੀ, ਅੱਛਾ, ਹਜੇ ਕਰਾਈ ਨਹੀਂ।
ਨਹੀਂ, ਹਜੇ ਗੱਬਣ ਨਹੀਂ ਕਰਾਈ ਵੀਰੇ।
ਲਓ ਬਈ, ਬਹੁਤ ਸੋਹਣੀ ਹਾਈਟ ਕਰ ਰਹੀ ਆ, ਫੇਸ ਦੀ ਕੁਆਲਿਟੀ ਦੇਖ ਲਓ ਹਨਾ।
ਫੇਸ ਬਈ, ਸਕਿਨ ਦੀ ਕੁਆਲਿਟੀ ਪੂਰੀ ਟੌਪ ਦੀ ਆ, ਸਿੰਗੀ ਦੀ ਕੁਆਲਿਟੀ, ਕੰਨਾਂ ਦੀ ਕੁਆਲਿਟੀ।
ਹਾਂ, ਸਕਿਨ ਪਤਲੀ ਚਮੜੀ ਦੀ ਆ ਤੇ ਹਾਂ, ਸਿੰਗ ਪੂਰਾ ਠੋਸ ਤੇ ਪਿੱਛੇ ਨੂੰ। ਚਾਰ ਦੰਦ ਹੋ ਗਈ ਆ ਬਈ, ਹਜੇ ਕ੍ਰਾਸ ਨਹੀਂ ਕਰਵਾਈ।
ਨਹੀਂ ਬਈ, ਕਰਾਈ ਨਹੀਂ, ਬਸ ਕਰਾ ਦਾਂਗੇ ਬਾਈ ਹੁਣ ਜਦ ਹੋਊਗੀ, ਥੋੜੀ ਮੌਸਮ ਵੀ ਸਹੀ ਹੋ ਜਾਵੇ ਕਰਾ ਦਾਂਗੇ।
ਕਦੋਂ ਕਰਾਉਂਗੇ ਬਈ ਹੁਣ ਫਿਰ? ਹਾਂ, ਬਹੁਤ ਸੋਹਣਾ ਬੋਡੀ weight ਕਰ ਗਈ ਆ ਪੱਠ, ਪੂਰੀ ਵਧੀਆ ਹਾਈਟ ਦੇ ਵਿੱਚ ਆ ਬਈ ਹਨਾ। ਤੇ ਲੇਵੇ ਦੀ ਕੁਆਲਿਟੀ ਦੇਖ ਲਓ, ਕੱਢੀ ਜਾਂਦੀ ਆ ਥਣ ਪੂਰੇ। ਬਾਕੀ ਜਦੋਂ ਤਿਆਰ ਹੋਊਗੀ ਗੱਭਣ ਤੇ ਆ ਕੇ ਇਹਦੀ ਵੱਖਰੀ ਗੱਲਬਾਤ ਹੋਊਗੀ। ਜਿਹੜੀ ਬਈ ਨਾਲ ਪੱਠ ਕਾਲੀ।
ਇਹ ਬਈ ਚਾਰ ਦੰਦ ਆ।
ਅੱਛਾ ਜੀ, ਇਹਦਾ ਬੱਚਾ ਹੀ ਆ ਸਾਡਾ ਚੁੰਗੀ ਜਾਂਦਾ।
ਹਾਂ ਬਈ, ਇਹ ਨਹੀਂ ਬਈ, ਇਹਦਾ ਬੱਚਾ ਨਹੀਂ, ਇਹ ਛੋਟੀ ਲੱਗ ਗਈ ਸੀਗੀ, ਗੱਭਣ ਹੋ ਗਈ ਸੀਗੀ।
ਠੀਕ ਹੈ ਜੀ, ਇਹ ਚਾਰ ਦੰਦ ਸੂਪੀ ਹੈ ਜੀ।
ਫੇਰ ਉਹਦੀ ਚਾਰ ਦੰਦ ਸੂਪ ਹੀ ਬਈ, ਹੁਣ ਇਹ ਦੂਜੀ ਦਫਾ ਗੱਭਣ ਫੇਰ।
ਠੀਕ ਹੈ ਜੀ। ਲਓ ਜੀ, ਅੱਗੇ ਬਾਈ ਕੋਲ ਜਿਹੜੀ ਆ ਗਈ ਕਾਲੀ ਫੇਰ ਆ ਗਈ ਜੀ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਈ ਚਾਰ ਦੰਦ
ਲਓ ਜੀ, ਚਾਰ ਦੰਦ ਪੱਠ ਆ ਬਾਈ ਜੈਡ ਬਲੈਕ ਦੇ ਵਿੱਚ। ਤੇ ਇਹ ਕਿਵੇਂ ਖਾਲੀ ਗੱਭਣ ਹੀ ਹੁਣ?
ਬਈ, ਇਹ ਦੂਜੇ ਦੂਜੇ ਸੂਏ ਨੇ ਦੋਨੇ ਇਹ।
ਅੱਛਾ, ਇੱਕੋ ਜਿਹੇ ਫਰੇਮ ਦੀਆਂ ਨੇ। ਤੇ ਇੱਕ ਆਹ ਦਿਖਾਉਣਾ ਤੁਹਾਨੂੰ, ਘੋਨੀ ਆ ਬਈ, ਇਹ ਬਿਨਾਂ ਸਿੰਗ ਤੋਂ ਆ ਗਈ।
ਹਾਂ ਬਈ, ਘੋਨੀ ਹੈ
ਠੀਕ ਹੈ ਜੀ, ਕਿੰਨੇ ਸੂਏ ਲਾ ਗਈ ਆਪਣੇ ਕੋਲੇ?
ਬਈ। ਇਹਦਾ ਸੂਆ ਹੈਗਾ ਚੌਥਾ ਨਾ, ਪੰਜਵਾਂ ਸੂਆ।
ਚੌਥਾ ਜੀ, ਪੰਜਵਾਂ ਤੁਹਾਡੇ ਕੋਲੇ ਸੂ।
ਚਾਰ ਸੂਏ ਦੇ ਤੇ ਆ, ਪੰਜਵਾਂ।
ਠੀਕ ਹੈ, ਸ਼ੁਰੂ ਤੋਂ ਆਪਣੇ ਕੋਲ ਹੀ ਹੈ ਇਹ?
ਹਾਂ ਬਈ।
ਠੀਕ ਹੈ, ਬੱਚੇ ਕਿਵੇਂ ਦੇ ਪਾਉਂਦੀ ਹੈ ਜੀ?
ਬਈ ਇਹ ਰੋਡੇ ਵੀ ਲੈ ਜਾਂਦੀ ਆ ਬੱਚੇ, ਬਾਪ ਤੇ ਵੀ ਕਈ ਵਾਰੀ ਚਲੇ ਜਾਂਦੇ ਨੇ ਬੱਚੇ।
ਅੱਛਾ, ਠੀਕ ਹੈ ਜੀ। ਹੈਗੇ ਇਹਦੇ ਬੱਚੇ ਹੁਣ ਕੋਈ ਆਪਣੇ ਫਾਰਮ 'ਚ ਹੋਰ?
ਸੇਲ ਕਰਤੀ ਬਈ।
ਸੇਲ ਹੋ ਗਈ ਹੈ।
ਹਾਂ,
ਬੱਕਰੀ ਦਾ ਬਈ ਫਰੇਮ ਬਹੁਤ ਵੱਡਾ ਹਨਾ, ਥਣ ਲੇਵੇ ਦੀ ਕੁਆਲਿਟੀ।
ਦੁੱਧ ਪੱਖੋਂ ਵੀ ਬਈ ਬਹੁਤ ਵਧੀਆ।
ਦੇਖੋ ਜੀ, ਬਾਕੀ ਬਈ ਆਪਣੇ ਕੋਲੇ ਸੇਲ ਵਾਸਤੇ ਕਿਹੜੀਆਂ ਕਿਹੜੀਆਂ ਬੱਕਰੀਆਂ, ਉਹ ਥੋੜਾ ਅਲੱਗ ਤੋਂ ਦਿਖਾ ਦਿਓ ਜੀ, ਕਿਸੇ ਭਰਾ ਨੇ ਲੈਣੀਆਂ ਬੱਕਰੀਆਂ।
ਬਾਈ ਪੱਠਾਂ ਲਈ ਇਹ ਤਾਂ ਹੈ ਨਹੀਂ ਹਜੇ, ਵੇਚਣੀਆਂ ਨਹੀਂ, ਪੱਠਾਂ ਦਾ ਰੱਖਾਂਗੇ ਤਕਰੀਬਨ।
ਹਾਂਜੀ,
ਜਿਹੜੀਆਂ ਬੜੀਆਂ ਬੱਕਰੀਆਂ ਨੇ ਇਹਨਾਂ ਚੋਂ ਆਪਾਂ ਸੇਲ ਕਰ ਦਾਂਗੇ।
ਇਹਨਾਂ ਚੋਂ ਸੇਲ ਕਰ ਦਿਓਗੇ ਜਿਹੜੀਆਂ ਵੱਡੀਆਂ ਦਿਖਾਈਆਂ?
ਹਾਂ, ਪੱਠਾਂ ਦਾ ਬਾਈ ਰੱਖਦੇ ਹਾਂ ਆਪਾਂ, ਘਰੇ ਰੱਖਾਂਗੇ ਫਿਲਹਾਲ। ਹਾਂ
ਠੀਕ ਹੈ ਜੀ। ਜਿਵੇਂ ਆਹ ਬੱਕਰੀਆਂ ਖੜੀਆਂ ਵੱਡੀਆਂ, ਇਹਨਾਂ ਚੋਂ ਜਿਹੜੀ ਕੋਈ ਪਸੰਦ ਕਰਦਾ ਜਿਵੇਂ ਦਾ ਰੇਟ ਹੋਊਗਾ।
ਹਾਂ ਬਾਈ, ਹਾਂ ਹਾਂ ਬਾਈ, ਇਹ ਸੇਲ ਕਰ ਦਾਂਗੇ ਆਪਾਂ, ਕੋਈ ਵੀ ਬੱਕਰੀ ਹੈ ਸੇਲ ਕਰ ਦਾਂਗੇ ਬੜੀ। ਪੱਠਾਂ ਨਹੀਂ ਹਜੇ ਆਪਾਂ ਨੇ ਸੇਲ ਕਰਨੀ, ਇਹ ਆਪਾਂ ਰੱਖਾਂਗੇ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਬਰੀਡਰ ਵੀ ਬਾਈ ਕੋਲੇ ਆਹ ਦੇਖ ਲਓ, ਤੁਹਾਨੂੰ ਦਿਖਾਉਣੇ ਆ ਅਲੱਗ ਤੋਂ ਬਰੀਡਰ ਬਾਈ। ਕਾਲੇ ਰੰਗ ਦੇ ਵਿੱਚ ਬਾਈ ਕੋਲੇ ਬਹੁਤ ਸੋਹਣੇ ਬੱਕਰੇ ਨੇ, ਜਿਨ੍ਹਾਂ ਤੋਂ ਇਹ ਬੱਕਰੀਆਂ ਕ੍ਰੋਸ ਨੇ। ਤੁਹਾਡਾ ਆਪਦਾ ਹੀ ਬਰੀਡਿੰਗ ਦਾ ਸੈਟਅਪ ਆ ਬਾਈ ਸਾਰਾ, ਹਨਾ?
ਹਾਂ ਬਾਈ ਹਾਂ।
ਠੀਕ ਹੈ ਬਾਈ। ਲਓ ਜੀ, ਹੋਰ ਬੱਕਰੀਆਂ ਦਾ ਸ਼ੌਂਕ ਕਰਾਉਣੇ ਆ ਬਾਈ। ਜੈਡ ਬਲੈਕ ਪਾਠਾ ਬਾਈ ਦੇ ਹੱਥ 'ਚ, ਕੰਨ ਕੁੰਨ ਦੀ ਲੈਂਥ ਦੇਖ ਲਓ ਹਨਾ, ਚਿੱਟੀ ਅੱਖ ਦੇ ਵਿੱਚ ਆ। ਬਾਈ ਕੀ ਡਿਟੇਲ ਹੈ ਜੀ, ਦੱਸੋ ਜੀ।
ਬਾਈ ਇਹ ਚਾਰ ਦੰਦ ਆ, ਇਹ ਦੂਜੀ ਦਫਾ ਗੱਭਣ।
ਹਾਂਜੀ, ਦੂਜੀ ਵਾਰ ਗੱਭਣ, ਇੱਕ ਵਾਰ ਸੂਈ ਹੈ ਜੀ।
ਹਾਂ ਬਾਈ।
ਕਿੰਨੇ ਟਾਈਮ ਦੀ ਗੱਭਣ ਹੋ ਗਈ ਹੈ ਜੀ?
ਬਾਈ ਹੈਗੀ ਇਹ 2.5-3 ਮਹੀਨਿਆਂ ਦੀ ਗੱਭਣ।
2.5-3 ਮਹੀਨਿਆਂ ਦੀ ਹੈ ਹਨਾ। ਪੱਠ ਦੀਆਂ ਕੁਆਲਟੀਆਂ ਦੇਖ ਲਓ ਬਾਈ, ਪੂਰੀ ਜਾਤ 'ਚ ਪੱਠ ਆ। ਫੇਸ ਦੀ ਕੁਆਲਿਟੀ, ਕੰਨ ਕੁੰਨ ਪੂਰਾ ਲੱਗਿਆ, ਸਿੰਗ ਪੂਰਾ ਪਿੱਛੇ ਨੂੰ ਆ ਹਨਾ, ਤੇ ਪਤਲੀ ਚਮੜੀ ਦੀ ਪੱਠ ਆ ਬਾਈ।
ਹਾਂ ਬਾਈ।
ਪੂਛ ਪਾਛ ਪੂਰੀ ਵਧੀਆ ਹੈਗੀ ਆ, ਥਣ ਲੇਵੇ ਦੀ ਬਿਲਕੁਲ ਸਾਫ਼ ਆ ਜੀ। ਬਾਈ ਜੇ ਕੋਈ ਭਰਾ ਨੇ ਲੈਣੀ ਆ ਇਹ ਪੱਠ, ਸੇਲ ਕਰ ਦਿਓਗੇ ਜੀ?
ਹਾਂ ਬਾਈ ਕਰ ਦਾਂਗੇ।
ਕਰ ਦਿਓਗੇ ਨਾ।
ਹਾਂ
ਬਾਈ ਦਾ ਨੰਬਰ ਚੱਲ ਰਿਹਾ ਸਕਰੀਨ ਤੇ, ਸੰਪਰਕ ਕਰ ਲਿਓ। ਤੇ ਅੱਗੇ ਲੋਹੀ ਪੱਠ ਦਿਖਾਉਣੇ ਆ ਤੁਹਾਨੂੰ ਬਾਈ, ਇਹਦੀ ਕੀ ਡਿਟੇਲ ਹੈ ਜੀ?
ਬਾਈ ਇਹ 6 ਦੰਦ ਆ,
ਹਾਂਜੀ,
ਇਹ ਵੀ 2.5-3 ਮਹੀਨਿਆਂ ਦੀ ਗੱਭਣ ਆ।
ਲਓ ਜੀ, 6 ਦੰਦ ਪੱਠ ਆ ਬਾਈ, 2.5 ਤੋਂ 3 ਮਹੀਨਿਆਂ ਦੀ ਗੱਭਣ ਆ ਬਾਈ। ਕਿਹੜੇ ਬੱਕਰੇ ਤੋਂ ਲੱਗੀ ਆ ਇਹ?
ਇਹ ਬਾਈ ਆਪਣੇ ਕਾਲੇ ਬੱਕਰੇ ਤੋਂ ਲੱਗੀ ਹੋਈ ਆ।
ਕਾਲੇ ਬੱਕਰੇ ਤੋਂ ਆਪਦੇ ਬਾਈ ਦੇ ਫਾਰਮ 'ਚ ਕ੍ਰਾਸ ਹੋਈ ਹੈ ਜੀ। ਪੱਠ ਬਹੁਤ ਵਧੀਆ ਹਨਾ।
ਹਾਂ ਬਾਈ।
ਲਓ ਜੀ, ਅੱਗੇ ਦਿਖਾ ਦਿਓ ਬਈ ਆਹ ਨਾਗਰੀ। ਲਓ ਜੀ, ਇਹਦੀ ਕੀ ਡਿਟੇਲ ਹੈ ਜੀ?
ਬਾਈ ਇਹ ਚਾਰ ਦੰਦ ਪੱਠ ਆ,
ਹਾਂਜੀ,
ਹਜੇ ਕਰੋਸ ਤਾਂ ਕਰਾਈ ਨਹੀਂ ਆਪਾਂ ਨੇ।
ਕ੍ਰਾਸ ਨਹੀਂ ਕਰਵਾਈ, ਚਾਰ ਦੰਦ ਪੱਠ ਆ ਬਈ।
ਹਾਂ ਬਾਈ।
ਬਹੁਤ ਸੋਹਣਾ ਰੰਗ ਆ ਬਈ ਹਨਾ, ਵੱਡੇ ਫੇਸ ਦੀ ਆ, ਚਿੱਟੀ ਅੱਖ ਦੇ ਵਿੱਚ ਆ, ਸਿੰਗੀ ਬਿਲਕੁਲ ਛੋਟੀ ਆ, ਦੇਖ ਲਓ ਪਿੱਛੇ ਨੂੰ। ਲਓ ਜੀ, ਇਹ ਵੀ ਬਈ ਕਰ ਦਿਓਗੇ ਸੇਲ?
ਹਾਂ ਬਾਈ ਕਰ ਦਾਂਗੇ ਸਰ।
ਲਓ ਜੀ, ਇਹ ਵੀ ਸੇਲ ਕਰ ਦੇਣਗੇ ਬਾਈ ਹੋਰੀ। ਤੇ ਅੱਗੇ ਆ ਗਈ ਡੱਬੀ ਬੱਕਰੀ ਬਈ, ਪੂਰੇ ਵੱਡੇ ਫਰੇਮ ਦੇ ਵਿੱਚ। ਇਹਦੀ ਕੀ ਡਿਟੇਲ ਆ ਜੀ?
ਬਾਈ ਇਹ ਤੀਜੇ ਸੂਏ ਆ, ਹੁਣ ਗੱਭਣ ਕਰਾਈ ਹੋਈ ਆ, ਤੀਜਾ ਸੂਆ ਦਊਗੀ।
ਠੀਕ ਹੈ ਜੀ,
ਹਾਂ, ਦੋ ਸੂਏ ਪਹਿਲਾਂ ਦਿੱਤੇ ਹੋਏ ਨੇ, ਆ ਤੀਜੀ ਵੇਲੀ ਆ।
ਐਤਕੀ ਤੀਜੇ ਸੂਏ ਸੂਗੀ।
ਹਾਂ ਬਾਈ।
ਕਿੰਨੇ ਟਾਈਮ ਦੀ ਗੱਭਣ ਆ ਜੀ?
ਬਾਈ ਹੈਗੀ ਇਹ 2 ਕੁ ਮਹੀਨਿਆਂ ਦੀ ਗੱਭਣ ਆ, ਪਰ ਦਿਖਣ ਤਾਂ ਲੱਗ ਗਈ ਹੁਣ ਫਿਲਹਾਲ ਇਹ।
2 ਮਹੀਨਿਆਂ ਦੀ ਹੈ ਹਨਾ। ਠੀਕ ਹੈ ਬਾਈ। ਲਓ ਜੀ, ਦੇਖੋ ਬਾਈ, ਡੱਬੀ ਬੱਕਰੀ ਆ। ਵੀਰੇ ਆਪਣਾ ਬਰੀਡਿੰਗ ਦਾ ਕੰਮ ਹੀ ਹੈ ਜਾਂ ਸੇਲ ਪਰਚੇਜ ਵੀ ਕਰਦੇ ਹੋ ਤੁਸੀਂ?
ਬਈ ਸੇਲ ਪਰਚੇਜ ਵੀ ਕਰਦੇ ਆ ਆਪਾਂ। ਹਾਂ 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 ਬਾਈ।
ਅੱਛਾ, ਬੱਕਰੀਆਂ ਖਰੀਦ ਵੇਚ ਵੀ ਲੈਂਦੇ ਹੋ। ਠੀਕ ਹੈ ਜੀ।
ਤੇ ਹੋਰ ਬਾਈ ਦਿਖਾ ਦਿਓ ਜੇ ਕੋਈ ਰਹਿ ਗਈ ਹੈ ਬੱਕਰੀ ਦਾ।
ਬੱਕਰੀਆਂ ਦਾ ਬਈ ਬਹੁਤ ਨੇ, ਫਿਰ ਟਾਈਮ ਵੱਧ ਲੱਗ ਜੂ ਆਪਾਂ ਨੂੰ।
ਬਾਕੀ ਬੱਕਰੀਆਂ ਬਾਈ ਸਾਰੀਆਂ ਬਾਈ ਕੋਲੇ ਚੰਗੀਆਂ ਹੀ ਆ, ਆਹ ਦਿਖਾ ਹੀ ਦਿੱਤੀਆਂ ਤੁਹਾਨੂੰ ਲਗਭਗ ਤਾਂ ਹਨਾ। ਤੇ ਜੇ ਕਿਸੇ ਨੇ ਬਾਈ ਇਕੱਠੀਆਂ ਬੱਕਰੀਆਂ ਲੈਣੀਆਂ, ਬਾਈ ਦਾ ਫਾਰਮ ਆ ਕੇ ਵਿਜ਼ਿਟ ਕਰ ਲਿਓ। ਮਲੇਰਕੋਟਲਾ ਸ਼ਹਿਰ ਦੇ ਵਿੱਚ ਹੀ ਬੈਠੇ ਨੇ ਬਾਈ। ਪ੍ਰੋਪਰ ਕੀ ਲੋਕੇਸ਼ਨ ਹੈਗੀ ਆਪਣੇ ਫਾਰਮ ਦੀ?
ਬਈ ਆਪਣਾ ਜਿਹੜੀ ਲੋਕੇਸ਼ਨ ਆ ਮਲੇਰਕੋਟਲਾ ਨਾਭਾ ਰੋਡ ਆਵਾਸਪੁਰਾ। ਹਾਂ ਬਈ ਆਪਾਂ ਨੇ ਫਿਲਹਾਲ।
ਆਵਾਸਪੁਰਾ ਜੀ, ਠੀਕ ਹੈ ਜੀ। ਮਾਨੀ Goat Farm ਦੇ ਨਾਮ ਤੇ।
ਹਾਂ ਬਈ, ਮਾਨੀ Goat Farm.
ਠੀਕ ਹੈ ਬਾਈ। ਇਹ ਬਾਕੀ ਬੱਕਰਿਆਂ ਦੀ ਬਾਈ ਦੀ ਅਲੱਗ ਤੋਂ ਵੀਡੀਓ ਆਪਾਂ ਸ਼ੂਟ ਕਰਾਂਗੇ ਜੀ, ਬੱਕਰਿਆਂ ਦਾ ਸ਼ੌਂਕ ਵੀ ਕਰਾਵਾਂਗੇ। ਬੱਕਰੀਆਂ ਤੁਹਾਨੂੰ ਸਾਰੀਆਂ ਦਿਖਾ ਦਿੱਤੀਆਂ, ਬਾਈ ਨਾਲ ਗੱਲਬਾਤ ਕਰ ਲਿਓ, ਸੇਲ ਕਰ ਦੇਣਗੇ ਬੱਕਰੀਆਂ ਜੇ ਕਿਸੇ ਨੇ ਲੈਣੀਆਂ ਨੇ। ਪੱਠਾਂ ਬਾਈ ਨੇ ਰੱਖੀਆਂ ਹੋਈਆਂ ਨੇ, ਵੱਡੀਆਂ ਬੱਕਰੀਆਂ ਲਗਭਗ ਸਾਰੀਆਂ ਗੱਭਣ ਨੇ ਬਾਈ। ਇਹਨਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਸੰਪਰਕ ਕਰਕੇ ਬਾਈ ਨਾਲ ਰਾਬਤਾ ਕਰ ਲਿਓ। ਠੀਕ ਹੈ ਵੀਰੇ, ਧੰਨਵਾਦ ਜੀ।
ਠੀਕ ਹੈ ਬਈ।